ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 555ਵੇਂ ਗੁਰਪੁਰਬ ਦੇ ਮੌਕੇ ਤੇ ਅੱਜ ਜਗਰਾਉਂ ਦੇ ਪਿੰਡ ਚੀਮਾ ਵਿਖੇ ਬੜੇ ਹੀ ਉਤਸ਼ਾਹ ਅਤੇ ਸਤਿਕਾਰ ਨਾਲ ਸਾਂਝੀਵਾਲਤਾ ਦਾ ਸੰਦੇਸ਼ ਦਿੰਦੇ ਹੋਏ ਇਕਜੁੱਟ ਹੋ ਕੇ ਪਿੰਡ ਵਾਸੀਆਂ ਨੇ ਗੁਰਦੁਆਰਾ ਦਮਦਮਾ ਸਾਹਿਬ ਦੇ ਵਿੱਚ ਮਨਾਇਆ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ। ਮੌਕੇ ਤੇ ਸ਼੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਤੋਂ ਸਰੂਪ ਲਿਆ ਕੇ ਰੱਖੇ ਗਏ ਸ਼੍ਰੀ ਅਖੰਡ ਪਾਠ ਸਾਹਿਬ, ਜਿਨ੍ਹਾਂ ਦੇ ਭੋਗ ਅੱਜ 15 ਦਸੰਬਰ ਨੂੰ ਪਾਏ ਗਏ। ਮੌਕੇ ਦੀਆਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸ਼੍ਰੀ ਦਰਬਾਰ ਸਾਹਿਬ ਤੋਂ ਆਏ ਹੋਏ ਰਾਗੀ ਕੀਰਤਨੀ ਜਥਿਆਂ ਨੇ ਜਿੱਥੇ ਸਿੱਖ ਸੰਗਤਾਂ ਨੂੰ ਗੁਰੂ ਘਰ ਅਤੇ ਗੁਰਬਾਣੀ ਨਾਲ ਜੁੜਨ ਦਾ ਸੰਦੇਸ਼ ਦਿੱਤੇ ਹੋਏ ਇਲਾਹੀਮਈ ਕੀਰਤਨ ਕੀਤਾ, ਉੱਥੇ ਹੀ ਪਿੰਡ ਦੇ ਸਰਪੰਚ ਪਰਮਿੰਦਰ ਸਿੰਘ ਨੇ ਪਿੰਡ ਦੇ ਨੌਜਵਾਨਾਂ ਅਤੇ NRI ਵੀਰਾਂ ਦੇ ਸਹਿਯੋਗ ਦੇ ਨਾਲ ਮਿਲ ਕੇ ਇਸ ਗੁਰਪੁਰਬ ਨੂੰ ਬੜੇ ਹੀ ਨਿਵੇਕਲੇ ਢੰਗ ਦੇ ਨਾਲ ਮਨਾਇਆ। ਪੂਰੇ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਜਿੱਥੇ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ ਤੇ ਦੋਵੇਂ ਗੁਰਦੁਆਰੇ ਸਾਹਿਬ ਦੀਆਂ ਸੰਗਤਾਂ ਅਤੇ ਪ੍ਰਬੰਧਕ ਕਮੇਟੀਆਂ ਨੇ ਪੂਰੀ ਤਰ੍ਹਾਂ ਇੱਕ ਵੱਖਰੇ ਤੇ ਨਵੇਂ ਨਵੇਂ ਤਰੀਕੇ ਨਾਲ ਸਾਰੇ ਪ੍ਰਬੰਧ ਕੀਤੇ ਅਤੇ ਪੂਰੇ ਪਿੰਡ ਵਾਸੀਆਂ ਨੇ ਇਸ ਵਿੱਚ ਰੱਜ ਕੇ ਸਹਿਯੋਗ ਕੀਤਾ ਤੇ ਸਾਰਿਆਂ ਨੇ ਮਿਲ ਕੇ ਕਿਹਾ ਕਿ ਦੋਵੇਂ ਗੁਰਦੁਆਰੇ ਦੀਆਂ ਸਿੱਖ ਸੰਗਤਾਂ ਵੱਲੋਂ ਮਿਲ ਕੇ ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾਇਆ ਜਾ ਰਿਹਾ ਹੈ ਅਤੇ ਅੱਗੇ ਤੋਂ ਵੀ ਉਹ ਇਸੇ ਤਰ੍ਹਾਂ ਮਨਾਉਂਦੇ ਰਹਿਣਗੇ। ਇਸ ਮੌਕੇ NRI ਵੀਰਾਂ ਨੇ ਕਿਹਾ ਕਿ ਉਹ ਇਸ ਗੁਰਪੁਰਬ ਤੋਂ ਅੱਜ ਇੱਕ ਨਵੀਂ ਪਿੰਡ ਦੇ ਵਿੱਚ ਗੁਰਮਤਿ ਸਕੂਲ ਚਲਾਉਣ ਅਤੇ ਆਪਣੇ ਪਿੰਡ ਦੇ ਕਿਸਾਨਾਂ ਵੀਰਾਂ ਦੇ ਲਈ ਇੱਕ ਇੰਸ਼ੋਰੈਂਸ ਪਾਲਿਸੀ ਵੀ ਸ਼ੁਰੂ ਕਰਨਗੇ, ਤਾਂ ਜੋ ਕਦੀ ਕੋਈ ਕੁਦਰਤੀ ਮਾਰ ਪੈਂਦੀ ਹੈ ਜਾਂ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਪਿੰਡ ਦੇ ਨੌਜਵਾਨ ਵੱਲੋਂ ਇਕੱਠਾ ਕੀਤਾ ਗਿਆ ਫੰਡ ਕਿਸਾਨ ਵੀਰਾਂ ਦੇ ਵਿੱਚ ਵੰਡਿਆ ਜਾ ਸਕੇ। ਪਿੰਡ ਦੇ ਸਰਪੰਚ ਪਰਮਿੰਦਰ ਸਿੰਘ ਨੇ ਵੀ ਸਾਰੇ ਨੌਜਵਾਨਾਂ ਅਤੇ NRI ਵੀਰਾਂ ਦੀ ਸ਼ਲਾਘਾ ਕੀਤੀ ਅਤੇ ਇਸ ਗੁਰਪੁਰਬ ਦੇ ਮੌਕੇ ਤੇ ਇਸ ਸਮਾਗਮ ਵਿੱਚ ਸਹਿਯੋਗ ਕਰਨ ਵਾਲੀਆਂ ਸਾਰੀਆਂ ਸੰਗਤਾਂ ਦਾ ਧੰਨਵਾਦ ਕੀਤਾ। ਇਸ ਮੌਕੇ ਜਿੱਥੇ ਪਹਿਲਾਂ ਪ੍ਰਭਾਤ ਫੇਰੀਆਂ ਵੀ ਕੱਢੀਆਂ ਗਈਆਂ, ਪਿੰਡ ਦੀ ਪਰਿਕਰਮਾ ਵੀ ਕੀਤੀ ਗਈ, ਉੱਥੇ ਹੀ ਬੀਤੀ ਰਾਤ ਇੱਕ ਬਹੁਤ ਹੀ ਵਧੀਆ ਤਰੀਕੇ ਨਾਲ ਸ਼੍ਰੀ ਦਰਬਾਰ ਸਾਹਿਬ ਦੀ ਤਰਜ਼ ਤੇ ਆਤਿਸ਼ਬਾਜ਼ੀ ਵੀ ਕੀਤੀ ਗਈ ਅਤੇ ਗੁਰਦੁਆਰਾ ਸਾਹਿਬ ਨੂੰ ਵੀ ਸ਼੍ਰੀ ਦਰਬਾਰ ਸਾਹਿਬ ਦੀ ਤਰਜ਼ ਤੇ ਹੀ ਲਾਈਟਾਂ ਨਾਲ ਅਤੇ ਫੁੱਲਾਂ ਨਾਲ ਬਹੁਤ ਵਧੀਆ ਢੰਗ ਨਾਲ ਸਜਾਇਆ ਗਿਆ। ਤੁਸੀਂ ਵੀ ਦੇਖੋ ਮੌਕੇ ਦੀਆਂ ਇਹ ਸਾਰੀਆਂ ਆਕਰਸ਼ਕ ਤਸਵੀਰਾਂ ਅਤੇ ਮੌਕੇ ਤੇ ਸਾਰੇ ਪ੍ਰਬੰਧਕਾਂ ਸਮੇਤ NRI ਵੀਰਾਂ ਨੇ ਕੀ ਕੀ ਕਿਹਾ, ਤੁਸੀਂ ਵੀ ਸੁਣੋ।
ਕਲੀਅਰ ਆ ਤਾਂ ਆਪਾਂ ਇੱਧਰ ਸਿਗਨਲ ਦਈਏ ਤਾਂ ਅੱਗੋਂ ਪ੍ਰਸਥਾਨ ਕਰੀਏ। ਨਾ ਮੂਹਰੋਂ ਟਰੈਕ ਟਰੂਕ ਸਾਰੇ ਓਕੇ ਆ, ਫੌਜੀ ਲੈਣ ਓਕੇ ਆ, ਮੈਂ ਤੇਰਾ ਨਿਗਾਹ ਮਾਰ ਕੇ ਮੈਨੂੰ ਅਪਡੇਟ ਕਰੋ ਫਟਾਫਟ।
ਰਹਿਬਰ ਖੁਦਾ ਦੇ ਯਾਰ ਨੇ, ਆਏ ਪੈਗੰਬਰ ਪੂਰਬੋਂ। ਰਹਿਬਰ ਖੁਦਾ ਦੇ ਯਾਰ ਨੇ, ਹਰ ਫਿਕਰ ਤੋਂ ਸੁਰਖ਼ਰੂ ਮੌਜਾਂ ਦੇ ਅਸਵਾਰ ਨੇ। ਆਏ ਪੈਗੰਬਰ ਪੂਰਬੋਂ, ਆਏ ਪੈਗੰਬਰ ਪੂਰਬੋਂ।
ਬਾਕੀ ਵੀ ਚੈਨਲ ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਦਿਖਾਉਣ ਲਈ ਬੜਾ ਯੋਗਦਾਨ ਪਾਇਆ। ਜੋ ਨਗਰ ਦਾ ਖਾਸ ਕਰਕੇ NRI ਵੀਰ ਆ ਜਿਹੜੇ, ਉਹਨਾਂ ਦਾ ਉਪਰਾਲਾ ਸੀ, ਸੋਚ ਸੀਗੀ ਵੀ ਜਿਹੜਾ 13 ਤਰੀਕ ਨੂੰ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣੇ ਆ, 15 ਤਰੀਕ ਨੂੰ ਭੋਗ ਪਾਏ ਗਏ ਅੱਜ। ਇਹਦੇ ਸੰਬੰਧ ਵਿੱਚ ਸਾਡਾ ਤਕਰੀਬਨ 17-18 ਅਕਤੂਬਰ ਤੋਂ ਪ੍ਰੋਗਰਾਮ ਬਣ ਰਿਹਾ। 25 ਤਰੀਕ ਤੋਂ ਅਸੀਂ ਗਰੁੱਪ ਬਣਾ ਲਏ ਆ। ਗਰੁੱਪਾਂ ਦੇ ਵਿੱਚ ਜੋ NRI ਵੀਰ ਆ ਜਾਂ ਕੋਈ ਪਿੰਡ ਦੇ ਆ ਜਾਂ ਜਿਹੜੇ ਪਤਵੰਤੇ ਸੱਜਣ ਆ, ਸਾਰੇ ਪਾਏ ਗਏ ਆ। ਸਾਰਿਆਂ ਤੋਂ ਰਾਏ ਵੀ ਲਈ ਗਈ ਆ ਨਾਲ ਦੀ ਨਾਲ ਵੀ ਇਹਨੂੰ ਆਪਾਂ ਹੋਰ ਵਾਧੇ ਲਈ, ਚਾਰ ਚੰਦ ਕਰਨ ਲਈ ਕੀ ਕਰ ਸਕਦੇ ਆ। ਰਾਏ ਦੇ ਮੁਤਾਬਕ ਸਾਰਿਆਂ ਦੀ ਸਲਾਹ ਦੇ ਨਾਲ ਮੈਂ NRI ਵੀਰਾਂ ਦਾ ਖਾਸ ਕਰਕੇ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਵੱਡਾ ਇਹਦੇ ਵਿੱਚ ਯੋਗਦਾਨ ਪਾਇਆ। ਪੈਸੇ ਤੋਂ ਬਗੈਰ ਕੁਛ ਨਹੀਂ ਹੁੰਦਾ, ਬੜੇ ਪੈਸੇ ਭੇਜੇ, ਕੰਮ ਚਾਹੇ ਪਿੰਡ ਦੇ ਮੁੰਡਿਆਂ ਨੇ ਕਰਨਾ। ਜੋ 13 ਤਰੀਕ ਨੂੰ ਬਾਬਾ ਰਵਿਦਾਸ ਭਗਤ ਜੀ ਦੇ ਗੁਰਦੁਆਰਾ ਸਾਹਿਬ ਤੋਂ ਮਹਾਰਾਜ ਦੇ ਸਰੂਪ ਲਿਆਉਣ ਦਾ ਪ੍ਰੋਗਰਾਮ ਬਣਾਇਆ, ਇਹ ਭਾਈਚਾਰਾ ਸਾਂਝ ਨੂੰ ਕਾਇਮ ਕਰਨ ਦੀ ਖਾਤਰ ਇਹ ਉਪਰਾਲਾ ਕੀਤਾ ਗਿਆ। 13 ਤਰੀਕ ਨੂੰ ਉੱਥੋਂ ਗੁਰੂ ਸਾਹਿਬ ਲੈ ਕੇ ਆਂਦੇ ਆ। ਭੋਗ ਉਪਰੰਤ ਅੱਜ ਉਸੇ ਤਰ੍ਹਾਂ ਹੀ ਬੈਂਡ ਬਾਜਿਆਂ ਦੇ ਨਾਲ ਗੁਰੂ ਸਾਹਿਬ ਆਪਣੀ ਜਗ੍ਹਾ ਤੇ ਬਿਰਾਜਮਾਨ ਕਰਕੇ ਆਂਦੇ ਆ। ਸਮੁੱਚੀ ਸੰਗਤ ਨਾਲ ਗਈ ਹੈ। ਵਿਚਾਲੜੇ ਦਿਨ 14 ਤਰੀਕ ਨੂੰ ਅਸੀਂ ਇੱਕ ਪਿੰਡ ਵਿੱਚ ਪਰਿਕਰਮਾ ਕੀਤੀ ਹੈ। ਪ੍ਰਭਾਤ ਫੇਰੀ ਦੇ ਰੂਪ ਵਿੱਚ ਬੜਾ ਯੋਗਦਾਨ ਰਿਹਾ, ਬੜਾ ਲੋਕਾਂ ਦੇ ਵਿੱਚ, ਬੀਬੀਆਂ ਦੇ ਵਿੱਚ ਖਾਸ ਕਰਕੇ ਬਹੁਤ ਜ਼ਿਆਦਾ, ਜਿੰਨੀਆਂ ਵੀ ਸਾਡੇ ਪਿੰਡ ਦੀਆਂ ਕੁੜੀਆਂ, ਬੇਟੀਆਂ ਜਾਂ ਸਾਡੀਆਂ ਭੈਣਾਂ ਵਿਆਹੀਆਂ ਵੀ ਬਾਹਰ ਸੀਗੀਆਂ, ਮੇਰੇ ਖਿਆਲ 'ਚ ਕੋਈ ਰਹੀ ਨਹੀਂ ਹੋਊਗੀ ਜਿਹੜੀ ਆਈ ਨਾ ਆਈ ਹੋਵੇ। ਦੋ ਕੰਮ ਕਰ ਗਏ, ਨਾਲੇ ਤਾਂ ਪੇਕੀ ਮਿਲ ਗਈ ਤੇ ਨਾਲੇ ਗੁਰੂ ਸਾਹਿਬ ਤੋਂ ਆਸ਼ੀਰਵਾਦ ਲੈ ਗਏ। ਮੈਂ ਜਿੰਨੀ ਵੀ ਸੰਗਤ, ਖਾਸ ਕਰਕੇ NRI ਵੀਰ, ਸਮੁੱਚੇ ਨਗਰ ਦੇ ਨੌਜਵਾਨ ਵੀਰ, ਪਤਵੰਤੇ ਸੱਜਣ, ਮਾਈਆਂ, ਬੀਬੀਆਂ, ਭੈਣਾਂ, ਬੱਚੀਆਂ, ਸਾਰਿਆਂ ਦਾ ਗੁਰਦੁਆਰਾ, ਦੋਨਾਂ ਗੁਰਦੁਆਰਿਆਂ ਦੀ ਪ੍ਰਬੰਧਕ ਕਮੇਟੀਆਂ ਵੱਲੋਂ ਤੇ ਗ੍ਰਾਮ ਪੰਚਾਇਤ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਪਰਮਾਤਮਾ ਕਿਰਪਾ ਕਰਨ, ਇਸੇ ਤਰ੍ਹਾਂ ਉਪਰਾਲੇ ਕਰਾਉਂਦੇ ਰਹਿਣ ਸੰਗਤ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਪਰਾਲਾ ਲਿਆ ਗੁਰੂ ਸਾਹਿਬ ਦਾ ਗੁਰਪੁਰਬ ਮਨਾਉਣ 'ਚ।
ਹਾਂਜੀ, ਸਾਰਿਆਂ ਨੂੰ ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਸੰਗਤ ਇੱਥੇ ਸੁਣ ਰਹੀ ਹੈ ਤੇ ਜੋ ਵੀ ਇਹ ਚੈਨਲਾਂ ਦੇ ਥਰੂ ਹੋਰ ਵੀ ਕਿਸੇ ਮਾਧਿਅਮ ਜ਼ਰੀਏ ਪ੍ਰੋਗਰਾਮ ਦੇਖ ਰਹੇ ਆ, ਉਸ ਉਪਰੰਤ ਤੁਹਾਡੀ ਸਾਰੀ ਟੀਮ ਦਾ ਧੰਨਵਾਦ ਜੀ। ਤੇ ਜਿਹੜਾ ਇਹ ਪ੍ਰੋਗਰਾਮ ਨੂੰ ਦੂਰ ਤੱਕ ਫੈਲਾਉਣ ਲਈ ਜਿੱਦਾਂ ਬੂੰਦ ਬੂੰਦ ਨਾਲ ਸਮੁੰਦਰ ਭਰਦਾ, ਹਰ ਇੱਕ ਬੰਦਾ ਆਪਣਾ ਜਿਹੜਾ ਯੋਗਦਾਨ ਆ ਬਣਦਾ ਉਹ ਪਾ ਰਿਹਾ ਜੀ, ਪਰਮਾਤਮਾ ਆਪ ਭੇਜ ਰਹੇ ਆ। ਉਸ ਉਪਰੰਤ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਮੇਰੇ 'ਚ ਬਦਲਾਅ ਆਇਆ ਤਾਂ ਮੈਂ ਇਹ ਚੀਜ਼ ਕਬੂਲ ਕਰਦਾ ਜੀ, ਮਹਾਰਾਜ ਜੀਆਂ ਦੀ ਹਜ਼ੂਰੀ ਦੇ ਵਿੱਚ ਇਹ ਸਿਮਰਨ ਕਰਨ ਦੇ ਨਾਲ ਤੇ ਮਹਾਰਾਜ ਦੀ ਬਖਸ਼ਿਸ਼ ਨਾਲ, ਬਾਣੀ ਪੜ੍ਹਨ ਨਾਲ ਇਹ ਬਦਲਾਅ ਆਉਣਾ ਸਟਾਰਟ ਹੋਇਆ ਜੀ। ਮੇਰੀ ਕੋਈ ਐਜੂਕੇਸ਼ਨ ਐਡੀ ਬਾਹਲੀ ਨਹੀਂ ਹੈਗੀ, ਜਸਟ ਮੈਂ ਨਾਰਮਲ ਪਿੰਡ ਵਾਲੇ ਸਕੂਲ ਦਾ ਪੜ੍ਹਿਆ ਹੋਇਆ ਜੀ। ਤੇ ਉਸ ਤੋਂ ਬਾਅਦ ਮਹਾਰਾਜ ਨੇ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ ਵੀ ਮਹਾਰਾਜ ਜੀ ਦੀ ਵੀ ਜਿੱਥੇ ਆਪਣੀ ਕਿਰਤ ਹੁੰਦੀ ਆ ਉੱਥੇ ਬੰਦੇ ਨੂੰ ਜਾਣਾ ਪੈਂਦਾ ਕਿਰਤ ਦੇ ਪਿੱਛੇ ਪਿੱਛੇ। ਤਾਂ ਮੇਰੀ ਕਿਰਤ ਸੀਗੀ, ਜਿਹੜੇ ਮੇਰੇ ਦਾਣੇ ਖਿਲਰੇ ਪਏ ਸੀ ਉਹ ਕੈਨੇਡਾ ਦੇ ਵਿੱਚ ਕੈਲਗਰੀ 'ਚ ਸੀਗੇ ਜੀ। ਤੇ ਉੱਥੇ ਜਾਣ ਨਾਲ ਫਿਰ ਉੱਥੇ ਕੰਮਾਂ ਧੰਦਿਆਂ ਦੇ ਵਿੱਚ ਮਹਾਰਾਜ ਦੀ ਬਖਸ਼ਿਸ਼ ਹੋਈ, ਅੰਮ੍ਰਿਤ ਛਕ ਲਿਆ, ਮਹਾਰਾਜ ਜੀ ਨੇ ਛਕਾਇਆ, ਬਾਣੀ ਪੜ੍ਹਨ ਲੱਗੇ। ਤੇ ਇਹ ਸਾਰਾ ਜਿਹੜਾ ਪ੍ਰਤਾਪ ਹੋਇਆ, ਜੋ ਐਡਾ ਪ੍ਰੋਗਰਾਮ ਹੋਇਆ, ਇਹ ਮੈਂ ਆਪ ਅਚੰਭੇ 'ਚ ਹਾਂ ਜੀ। ਮੈਂ ਆਪਦੇ ਆਪ ਨੂੰ ਦੇਖ ਰਿਹਾ ਵੀ ਜਿੱਦਾਂ ਇੱਕ ਸੁਪਨੇ ਦੀ ਤਰ੍ਹਾਂ ਹੁੰਦਾ ਵੀ ਜਿੱਦਾਂ ਮੈਂ ਇਹ ਮਹਾਰਾਜ ਕਿਤੇ ਕਿਤੇ ਮਹਿਸੂਸ ਕਰਾਉਂਦੇ ਆ ਵੀ ਇੱਕ ਜਿੱਦਾਂ ਸਿੱਧਾ ਕੋਈ ਪ੍ਰਕਾਸ਼ ਆ ਰਿਹਾ, ਜਿੱਦਾਂ ਇੱਕ ਕਮਰੇ 'ਚ ਪ੍ਰਕਾਸ਼ ਆ ਰਿਹਾ ਤਾਂ ਆਪਾਂ ਦਰਵਾਜ਼ਾ ਬੰਦ ਕਰ ਦਿਓ ਤਾਂ ਪ੍ਰਕਾਸ਼ ਉੱਥੇ ਹੀ ਰੁਕ ਜਾਂਦਾ, ਦਰਵਾਜ਼ਾ ਖੋਲ੍ਹ ਦਿਓ ਤਾਂ ਬਹੁਤ ਸਹਿਜੇ ਚੁੱਪ ਚਾਪ ਉਹ ਵੀ ਅੰਦਰ ਆਉਣ ਲੱਗ ਜਾਂਦਾ। ਤਾਂ ਇਹ ਮਹਾਰਾਜ ਜੀ ਦੀ ਕਲਾ ਵਰਤੀ ਆ ਜੀ। ਤੇ ਮੈਂ ਤਾਂ ਸਿਰਫ ਇੱਕ ਦਰਵਾਜ਼ੇ ਵਾਂਗੂ ਵਿੱਚ ਲੱਗਿਆ ਹੋਇਆ ਸੀਗਾ। ਤਾਂ ਉਹ ਸਿਮਰਨ ਦੇ ਨਾਲ ਮਹਾਰਾਜ ਜੀ ਨੇ ਐਡਾ ਵੱਡਾ ਤਰਸ ਕਰਕੇ ਉੱਤੇ ਬਖਸ਼ਿਸ਼ਾਂ ਕਰਕੇ ਤੇ ਇਹ ਅੰਦਰ ਖਿਆਲ ਪਾਇਆ ਜੀ ਵੀ ਇਹ ਚੀਜ਼ ਹੋਣੀ ਚਾਹੀਦੀ ਹੈ। ਤੇ ਮਹਾਰਾਜ ਨੇ ਖਿਆਲ ਵੀ ਆਪ ਹੀ ਗੁਰੂ ਨਾਨਕ ਪਾਤਸ਼ਾਹ ਨੇ ਪਾਇਆ। ਤੇ ਫਿਰ ਸਾਰੀ ਸੰਗਤ ਦੇ ਵਿੱਚ NRI ਵੀਰ, ਕਿਸੇ ਤੋਂ ਅਸੀਂ ਮੰਗ ਕੇ ਪੈਸਾ ਨਹੀਂ ਜੀ ਲਿਆ, ਕਿਉਂਕਿ ਆਪਣਾ ਸਿੱਖ ਧਰਮ ਮਹਾਰਾਜ ਜੀ ਨੇ ਗੋਲਕ ਰੱਖੀ ਸੀ, ਜਿਹਦੀ ਜੋ ਸ਼ਰਧਾ ਪਾ ਜੇ, ਪਰ ਮੰਗਣ ਗਿਆ ਮਰ ਜਾਂਦਾ, ਕਿਉਂਕਿ ਜ਼ਮੀਰ ਤੋਂ ਗਿਰ ਕੇ ਮੰਗਣਾ ਪੈਂਦਾ। ਤਾਂ ਕਿਸੇ ਤੋਂ ਪੈਸਾ ਨਹੀਂ ਮੰਗਿਆ ਗਿਆ ਜੀ, ਸੰਗਤਾਂ ਨੇ ਆਪਦੇ ਆਪ ਲੜੀਆਂ ਲਾਈਆਂ, ਆਪਦੇ ਜੇਬ ਚੋਂ ਪੈਸੇ ਕੱਢ ਕੇ ਜੀ। ਉਸ ਤੋਂ ਬਾਅਦ ਲੰਗਰ ਚਲਾਏ NRI ਵੀਰਾਂ ਨੇ, ਸਾਰਾ ਕੁਛ ਇਹ ਮਹਾਰਾਜ ਦੀ ਬਖਸ਼, ਮਹਾਰਾਜ ਨੂੰ ਪਿਆਰ ਕਰਨ ਵਾਲਿਆਂ ਨੇ ਇਹ ਸਾਰਾ ਕੁਛ ਕੀਤਾ ਜੀ।
ਤੇ ਉਸ ਤੋਂ ਬਾਅਦ ਜਿਹੜਾ ਇੱਥੋਂ ਦੇ ਨੌਜਵਾਨ ਤਬਕਾ, ਇਹਨਾਂ 'ਚ ਜਿਹੜਾ ਮੈਂ ਬਦਲਾਅ ਦੇਖਿਆ, ਜਿਹੜਾ ਸਾਨੂੰ ਬਹੁਤ ਹੁਣ ਇਸ ਟਾਈਮ ਸਾਰਿਆਂ ਨਾਲੋਂ ਵੱਧ ਖੁਸ਼ੀ ਦੀ ਗੱਲ ਆ, ਇਹ ਸਾਰੇ ਨੌਜਵਾਨ ਹੁਣ ਐਕਸਾਈਟਮੈਂਟ ਇਹ ਆ ਵੀ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੰਥਿਆ ਲੈਣ ਲੱਗਣਾ। ਉਹ ਡਜ਼ਨਟ ਮੈਟਰ ਕੋਈ ਬਾਲ ਰੱਖੇ ਨਾ ਰੱਖੇ, ਕਿਉਂਕਿ ਆਪਾਂ ਜਦੋਂ ਪਹਿਲਾਂ ਜ਼ੋਰ ਦੇਣ ਲੱਗ ਜਾਂਦੇ ਆ ਵੀ ਤੁਸੀਂ ਪਹਿਲਾਂ ਬਾਲ ਰੱਖੋ, ਸਾਨੂੰ ਥੋੜ੍ਹਾ ਜਿਹਾ ਲੱਗਦਾ ਹੁੰਦਾ ਵੀ ਸਿੱਖ ਜਿਹੜਾ ਅੰਮ੍ਰਿਤ ਛਕਣ ਦਾ ਜਿਹੜਾ ਪ੍ਰਕਰਨ ਆ, ਇਹ ਐਡਾ ਜ਼ਿਆਦਾ ਕੰਪਲੀਕੇਟਡ ਨਹੀਂ ਹੈਗਾ ਜਿਹੜਾ ਇਹਨੂੰ ਬਣਾ ਦਿੱਤਾ ਗਿਆ। ਹੁਣ ਇੱਕ ਥੋੜ੍ਹਾ ਜਿਹਾ ਸਾਨੂੰ ਲੱਗਦਾ, ਜਿੱਦਾਂ ਹੁਣ ਇੱਕ ਦੇਖਦਾ ਸੀਗਾ, ਕਿਉਂਕਿ ਦਸਵੇਂ ਪਾਤਸ਼ਾਹ ਜੀ ਸ਼ਸਤਰ ਧਾਰੀ ਸਿੱਖ ਹੋਣਾ ਚਾਹੀਦਾ ਸੀ, ਸ਼ਸਤਰ ਪਹਿਨਦੇ ਆ। ਪਰ ਇਹ ਗੌਰਮੈਂਟ ਦੀ ਤੁਸੀਂ ਪਾਲਿਸੀ ਦੇਖੋ ਵੀ ਸ਼ਸਤਰ ਦੀ ਇਜਾਜ਼ਤ ਤਾਂ ਦਿੱਤੀ ਹੋਈ ਆ, ਪਰ ਉਹਨੂੰ ਕੰਪਲੀਕੇਟਡ ਇੰਨਾ ਜ਼ਿਆਦਾ ਕਰਤਾ। ਲਾਇਸੈਂਸ ਬਣਾਉਣਾ, ਤੁਹਾਡੇ ਕੋਲੇ ਹਥਿਆਰ ਰੱਖਣਾ, ਉਹ ਗੌਰਮੈਂਟ ਦੀ ਚਾਲ ਨੂੰ ਸਮਝੋ, ਉਹਨਾਂ ਨੇ ਇਹਨੂੰ ਐਡਾ ਜ਼ਿਆਦਾ ਕੰਪਲੀਕੇਟਡ ਕਰਤਾ ਕਿ ਬੰਦਾ ਇੱਕ ਅੱਧਾ ਸਾਲ ਰੱਖਦਾ ਤੇ ਉਸ ਤੋਂ ਬਾਅਦ ਆਪ ਹੀ ਤੌਬਾ ਕਰ ਜਾਂਦਾ ਥਾਣਿਆਂ ਦੇ ਵਿੱਚ ਗੇੜੇ ਕੱਢਦਾ ਕੱਢਦਾ। ਇਹ ਗੌਰਮੈਂਟ ਦੀਆਂ ਪਾਲਿਸੀਆਂ ਜੀ। ਤੇ ਉਸ ਤੋਂ ਬਾਅਦ ਇੱਕ ਇਹ ਵੱਡਾ ਕਰਮ ਆ ਜੀ। ਤੇ ਦੂਜੀ ਚੀਜ਼ ਅਸੀਂ ਇਹ ਮਾਧਿਅਮ ਰਾਹੀਂ ਆ ਜਿਹੜਾ ਸਾਡਾ ਪੁਆਇੰਟ ਹੈ, ਤੁਸੀਂ ਜ਼ਰੂਰ ਦਿਖਾਉਣਾ ਜੀ। ਲੋਕ ਸ਼ਾਇਦ ਸਾਨੂੰ ਲੱਗਦਾ ਵੀ ਇਹ ਥੋੜ੍ਹਾ ਜਿਹਾ ਬਈ ਆਪਾਂ ਕਹਿ ਦਈਏ ਵੀ ਥੋੜ੍ਹਾ ਜਿਹਾ ਆਪਦੀ, ਜਿਵੇਂ ਮੈਨੂੰ ਇੰਟਰਨੈਟ ਦਾ, ਕਿਉਂਕਿ ਮੈਨੂੰ ਫੇਸਬੁੱਕ ਵਗੈਰਾ ਨਹੀਂ ਚਲਾਉਣਾ ਆਉਂਦਾ ਜੀ, ਨਾ ਕੋਈ ਟਿਕਟੋਕ, ਇੰਸਟਾਗ੍ਰਾਮ, ਮੈਨੂੰ ਇਹਦੇ ਬਾਰੇ ਕੁਛ ਨਹੀਂ ਪਤਾ, ਮੇਰੇ ਫੋਨ 'ਚ ਹੈ ਨਹੀਂ ਗੇ ਜੀ। ਤੇ ਇਸ ਕਰਕੇ ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ, ਪਰ ਉਹ ਯੂਟਿਊਬਾਂ ਤੋਂ ਮੁੰਡੇ ਦਿਖਾਉਂਦੇ ਰਹਿੰਦੇ ਆ, ਸੁਣਦੇ ਵੀ ਰਹਿੰਦੇ ਆ। ਤੇ ਬਈ ਜਿੱਦਾਂ ਇਹ ਕਰਦੇ ਆ ਵੀ ਥੋੜ੍ਹਾ ਜਿਹਾ ਵੀ ਜਿੱਦਾਂ ਪੰਜਾਬੀ ਇੱਥੋਂ ਹਟਾਤੀ, ਬੋਰਡ ਲਾ ਤੇ, ਬੋਰਡ ਬਦਲਤੇ, ਆਹ ਬਦਲਤਾ, ਉਹ ਬਦਲਤਾ, ਉਹ ਚੀਜ਼ਾਂ ਦੇ ਨਾਲੋਂ ਮੈਂ ਸਟਾਰਟ ਕੀਤਾ।
ਉਹ ਚੀਜ਼ਾਂ ਗਲਤ ਆ ਜੀ, ਇਹਨਾਂ ਵੱਲ ਧਿਆਨ ਦੇਣਾ ਚਾਹੀਦਾ
ਹੁਣ ਮੇਰੇ ਡੈਡੀ ਜੀ ਨੇ ਅੰਮ੍ਰਿਤਧਾਰੀ, ਮੇਰਾ ਬੇਟਾ ਵਾ ਇੱਥੇ ਤੁਸੀਂ ਦੇਖ ਸਕਦੇ ਹੋ, ਬਿਲਕੁਲ ਤਿਆਰ ਬਰ ਤਿਆਰ, ਦਮਾਲਾ ਬੰਨਿਆ, ਅੰਮ੍ਰਿਤਧਾਰੀ। ਮੇਰੀਆਂ ਬੇਟੀਆਂ ਬਾਣੀ ਪੜ੍ਹਦੇ ਆ, ਪੰਜਾਬੀ ਪੜ੍ਹ ਲੈਂਦੇ ਆ, ਲਿਖ ਸਕਦੇ ਆ। ਮੈਂ ਆਪਦੇ ਘਰ ਤੋਂ ਮਹਾਰਾਜ ਜੀ ਨੇ ਸ਼ੁਰੂਆਤ ਕਰਵਾਈ, ਮੈਂ ਪੂਰਾ ਹੁਣ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਦੀ ਬਖਸ਼ਿਸ਼ ਕਰ ਰਹੇ ਨੇ। ਤਾਂ ਮੈਨੂੰ ਲੱਗਦਾ ਨਹੀਂ ਵੀ ਸਾਡੇ ਪਿੰਡ ਨੂੰ ਜਦੋਂ ਇੱਥੇ ਅਸੀਂ ਗੁਰਮਤਿ ਸਕੂਲ ਬਣਾਉਣਾ ਚਾਹੁੰਦੇ ਆ, ਹੁਣ ਲੋਕ ਕਰੀ ਜਾਂਦੇ ਸਕੂਲਾਂ 'ਚੋਂ ਆਹ ਇਤਿਹਾਸ ਹਟਾਤੇ, ਆਹ ਹਟਾਤਾ, ਆਹ ਨਹੀਂ ਪੜ੍ਹਾਇਆ ਜਾਂਦਾ, ਉਹ ਨਹੀਂ। ਅਸੀਂ ਆਪਦਾ ਗੁਰਮਤਿ ਸਕੂਲ ਬਣਾਵਾਂਗੇ ਤੇ ਦੇਖਾਂਗੇ ਫਿਰ ਸਾਨੂੰ ਕੌਣ ਰੋਕਦਾ।
ਜੀ।
ਅਸੀਂ ਆਪਦੇ ਸਕੂਲ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ, ਹਰੀ ਸਿੰਘ ਨਲੂਆ, 10ਵੇਂ ਪਾਤਸ਼ਾਹ, 6ਵੇਂ ਪਾਤਸ਼ਾਹ, ਪਹਿਲੇ ਪਾਤਸ਼ਾਹ, ਜੋ ਸਾਡਾ ਜੋ ਸ਼੍ਰੋਮਣੀ ਕਮੇਟੀ ਦਾ ਜੋ ਸਾਡਾ ਸਹੀ ਇਤਿਹਾਸ ਆ, ਸਾਨੂੰ ਕਿਸੇ ਤੋਂ ਆਗਿਆ ਨਹੀਂ ਲੈਣੀ। ਅਸੀਂ ਆਪਦੇ ਬੱਚਿਆਂ ਨੂੰ ਸਾਈਡ 'ਤੇ ਪੜ੍ਹਾਵਾਂਗੇ।
ਯੋਧਿਆਂ ਦੀਆਂ।
ਦੂਜੀ ਜਿਹੜੀ ਇੱਕ ਵੱਖਰੀ ਸਾਈਡ ਆ ਵੀ ਬੱਚੇ ਜਿਹੜੇ ਆਪਦਾ ਦੂਜੀ ਦੁਨਿਆਵੀ ਪੜ੍ਹਾਈ ਕਰਨੀ, ਉਹ ਕਿੱਥੇ ਮਰਜ਼ੀ ਪੜ੍ਹਨ, ਸਾਡਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ। ਟਾਈਮ ਤੋਂ ਬਾਅਦ ਅਸੀਂ ਮਾਂ ਪਿਓ ਨੂੰ ਕਨਵਿੰਸ ਕੀਤਾ ਵੀ ਸ਼ਾਮ ਦੇ ਸਾਨੂੰ 2 ਘੰਟੇ ਚਾਹੀਦੇ ਆ, ਬਕਾਇਦਾ ਉਹਨਾਂ ਦੇ ਟੈਸਟ ਹੋਇਆ ਕਰਨਗੇ। ਜਿਹੜਾ ਬੱਚਾ ਇਤਿਹਾਸ ਦੇ ਵਿੱਚ, ਕੀਰਤਨ ਦੇ ਵਿੱਚ ਅੰਮ੍ਰਿਤਧਾਰੀ ਛਕ ਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪੂਰਾ ਪਾਠੀ ਹੋਊ, ਉਹਨੂੰ 51,000, 31,000 ਕੋਈ ਇੱਦਾਂ ਦੀਆਂ ਪਾਲਿਸੀਆਂ ਲੈ ਕੇ ਆਵਾਂਗੇ, ਉਹਨੂੰ ਸਪੋਰਟ ਕਰਾਂਗੇ। ਉਹਨੂੰ ਲੋਕਾਂ ਦੇ ਦਿਹਾੜੀ ਕਰਨ ਦੀ ਲੋੜ ਨਹੀਂ, ਉਹਦਾ ਕੋਈ ਡੇਅਰੀ ਫਾਰਮ ਕੁਛ ਵੀ NRI ਸਾਡੇ ਕੋਟੇ ਦੇ ਵਿੱਚੋਂ ਉਹਨੂੰ ਬਿਲਕੁਲ ਉਹ ਲੋਨ ਦੇਵਾਂਗੇ, ਬਿਲਕੁਲ ਫ੍ਰੀ ਆਫ ਕਾਸਟ, ਕੋਈ ਉਹ 'ਤੇ ਚਾਰਜ ਨਹੀਂ ਹੋਊ, ਕੋਈ ਉਹਨੂੰ ਧੱਕੇ ਖਾਣ ਦੀ ਲੋੜ ਨਹੀਂ। ਪਿੰਡ ਦੀ ਕਮੇਟੀ ਦੇ ਸਾਹਮਣੇ, ਪਿੰਡ ਦੀ ਪੰਚਾਇਤ ਦੇ ਸਾਹਮਣੇ ਪੈਸਾ ਲਊ, ਮਹੀਨੇ ਬਾਅਦ ਆਪਣੀ ਇੰਸਟਾਲਮੈਂਟ ਭਰੀ ਜਾਊ। ਇਹਨੂੰ ਲੈ ਕੇ ਆਵਾਂ, ਕੋਈ ਕਿਸਾਨ ਦੀ ਫਸਲ ਡੁੱਬ ਜਾਂਦੀ ਆ, ਇੰਸ਼ੋਰੈਂਸ ਦੀ ਪਾਲਿਸੀ ਲੈ ਕੇ ਆਵਾਂਗੇ ਆਪਦੇ ਪਿੰਡ ਦੀ, ਆਪਦੇ ਪਿੰਡ ਦੀ। ਸਾਡੇ ਪਿੰਡ ਦਾ ਕਿਸਾਨ ਕੋਈ ਬਾਹਰ ਬੈਂਕਾਂ 'ਚ ਧੱਕੇ ਨਹੀਂ ਖਾਊ, ਕਿਸੇ ਦੀਆਂ ਮਿੰਨਤਾਂ ਨਹੀਂ ਖਾਊ। ਸਾਡੇ ਲਈ ਕਿੱਡੀ ਗੱਲ ਆ। ਜੇ ਗੌਰਮੈਂਟ ਕੀ ਦਿੰਦੀ ਆ, 500 ਦਾ ਚੈੱਕ ਦੇਗੀ, 700 ਦਾ ਚੈੱਕ ਦੇਗੀ, ਫਿਰ ਉਹ ਮਹੀਨਾ ਮਹੀਨਾ ਧੱਕੇ ਖਾਂਦੇ ਤੁਰੇ ਫਿਰਦੇ ਆ।
ਸ਼ੁਰੂਆਤ ਪਿੰਡ ਤੋਂ ਹੋਊਗੀ।
ਸਾਡੇ ਕੋਲੇ ਸਪੋਜ਼ ਕਰੋ 10 ਲੱਖ ਦਾ ਬਜਟ ਪਿਆ ਸਾਡੇ, ਅੱਜ ਕਿਸੇ ਸਾਡੀ ਫਸਲਾਂ ਦਾ 5 ਲੱਖ ਦਾ ਨੁਕਸਾਨ ਹੋ ਜਾਂਦਾ, ਚਲੋ ਸੋਚਦੇ ਆ ਕਿਸਾਨਾਂ ਨੂੰ ਵੰਡੀਏ, ਉਹਨਾਂ ਨੂੰ ਤਾਂ ਅਸੀਂ ਫੇਰ ਵੀ ਚੰਗੇ ਹਾਂ, ਅਸੀਂ 25-25 ਹਜ਼ਾਰ ਨਾਰਮਲ ਘਰ ਨੂੰ ਦੇ ਸਕਦੇ ਹਾਂ। ਮੈਂ ਤਾਂ ਸਿਰਫ ਇੱਕ ਦਰਵਾਜ਼ੇ ਵਾਂਗੂ ਵਿੱਚ ਲੱਗਿਆ ਹੋਇਆ ਸੀਗਾ, ਤਾਂ ਉਹ ਸਿਮਰਨ ਦੇ ਨਾਲ ਮਹਾਰਾਜ ਜੀ ਨੇ ਐਡਾ ਵੱਡਾ ਤਰਸ ਕਰਕੇ ਉੱਤੇ ਬਖਸ਼ਿਸ਼ਾਂ ਕਰਕੇ ਤੇ ਇਹ ਅੰਦਰ ਖਿਆਲ ਪਾਇਆ ਜੀ ਵੀ ਇਹ ਚੀਜ਼ ਹੋਣੀ ਚਾਹੀਦੀ ਹੈ, ਤੇ ਮਹਾਰਾਜ ਨੇ ਖਿਆਲ ਵੀ ਆਪ ਹੀ ਗੁਰੂ ਨਾਨਕ ਪਾਤਸ਼ਾਹ ਨੇ ਪਾਇਆ। ਤੇ ਫਿਰ ਸਾਰੀ ਸੰਗਤ ਦੇ ਵਿੱਚ NRI ਵੀਰ, ਕਿਸੇ ਤੋਂ ਅਸੀਂ ਮੰਗ ਕੇ ਪੈਸਾ ਨਹੀਂ ਜੀ ਲਿਆ, ਕਿਉਂਕਿ ਆਪਣਾ ਸਿੱਖ ਧਰਮ ਮਹਾਰਾਜ ਜੀ ਨੇ ਗੋਲਕ ਰੱਖੀ ਸੀ, ਜਿਹਦੀ ਜੋ ਸ਼ਰਧਾ ਪਾ ਜੇ, ਪਰ ਮੰਗਣ ਗਿਆ ਮਰ ਜਾਂਦਾ, ਕਿਉਂਕਿ ਜ਼ਮੀਰ ਤੋਂ ਗਿਰ ਕੇ ਮੰਗਣਾ ਪੈਂਦਾ। ਤਾਂ ਕਿਸੇ ਤੋਂ ਪੈਸਾ ਨਹੀਂ ਮੰਗਿਆ ਗਿਆ ਜੀ, ਸੰਗਤਾਂ ਨੇ ਆਪਦੇ ਆਪ ਲੜੀਆਂ ਲਾਈਆਂ, ਆਪਦੇ ਜੇਬ ਚੋਂ ਪੈਸੇ ਕੱਢ ਕੇ ਜੀ। ਉਸ ਤੋਂ ਬਾਅਦ ਲੰਗਰ ਚਲਾਏ NRI ਵੀਰਾਂ ਨੇ, ਸਾਰਾ ਕੁਛ ਇਹ ਮਹਾਰਾਜ ਦੀ ਬਖਸ਼, ਮਹਾਰਾਜ ਨੂੰ ਪਿਆਰ ਕਰਨ ਵਾਲਿਆਂ ਨੇ ਇਹ ਸਾਰਾ ਕੁਛ ਕੀਤਾ ਜੀ। ਤੇ ਉਸ ਤੋਂ ਬਾਅਦ ਜਿਹੜਾ ਇੱਥੋਂ ਦੇ ਨੌਜਵਾਨ ਤਬਕਾ, ਇਹਨਾਂ 'ਚ ਜਿਹੜਾ ਮੈਂ ਬਦਲਾਅ ਦੇਖਿਆ, ਜਿਹੜਾ ਸਾਨੂੰ ਬਹੁਤ ਹੁਣ ਇਸ ਟਾਈਮ ਸਾਰਿਆਂ ਨਾਲੋਂ ਵੱਧ ਖੁਸ਼ੀ ਦੀ ਗੱਲ ਆ, ਇਹ ਸਾਰੇ ਨੌਜਵਾਨ ਹੁਣ ਐਕਸਾਈਟਮੈਂਟ ਇਹ ਆ ਵੀ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੰਥਿਆ ਲੈਣ ਲੱਗਣਾ। ਉਹ ਡਜ਼ਨਟ ਮੈਟਰ ਕੋਈ ਵਾਲ ਰੱਖੇ ਨਾ ਰੱਖੇ, ਕਿਉਂਕਿ ਆਪਾਂ ਜਦੋਂ ਪਹਿਲਾਂ ਜ਼ੋਰ ਦੇਣ ਲੱਗ ਜਾਂਦੇ ਆ ਵੀ ਤੁਸੀਂ ਪਹਿਲਾਂ ਵਾਲ ਰੱਖੋ, ਸਾਨੂੰ ਥੋੜ੍ਹਾ ਜਿਹਾ ਲੱਗਦਾ ਹੁੰਦਾ ਵੀ ਸਿੱਖ ਜਿਹੜਾ ਅੰਮ੍ਰਿਤ ਛਕਣ ਦਾ ਜਿਹੜਾ ਪ੍ਰਕਰਨ ਆ, ਇਹ ਐਡਾ ਜ਼ਿਆਦਾ ਕੰਪਲੀਕੇਟਡ ਨਹੀਂ ਹੈਗਾ ਜਿਹੜਾ ਇਹਨੂੰ ਬਣਾ ਦਿੱਤਾ ਗਿਆ। ਹੁਣ ਇੱਕ ਥੋੜ੍ਹਾ ਜਿਹਾ ਸਾਨੂੰ ਲੱਗਦਾ, ਜਿੱਦਾਂ ਹੁਣ ਇੱਕ ਦੇਖਦਾ ਸੀਗਾ, ਕਿਉਂਕਿ ਦਸਵੇਂ ਪਾਤਸ਼ਾਹ ਜੀ ਸ਼ਸਤਰ ਧਾਰੀ ਸਿੱਖ ਹੋਣਾ ਚਾਹੀਦਾ ਸੀ, ਸ਼ਸਤਰ ਪਹਿਨਦੇ ਆ, ਪਰ ਇਹ ਗੌਰਮੈਂਟ ਦੀ ਤੁਸੀਂ ਪਾਲਿਸੀ ਦੇਖੋ ਬਈ ਸ਼ਸਤਰ ਦੀ ਇਜਾਜ਼ਤ ਤਾਂ ਦਿੱਤੀ ਹੋਈ ਆ, ਪਰ ਉਹਨੂੰ ਕੰਪਲੀਕੇਟਡ ਇੰਨਾ ਜ਼ਿਆਦਾ ਕਰਤਾ। ਲਾਇਸੈਂਸ ਬਣਾਉਣਾ, ਤੁਹਾਡੇ ਕੋਲੇ ਹਥਿਆਰ ਰੱਖਣਾ, ਉਹ ਗੌਰਮੈਂਟ ਦੀ ਚਾਲ ਨੂੰ ਸਮਝੋ, ਉਹਨਾਂ ਨੇ ਇਹਨੂੰ ਐਡਾ ਜ਼ਿਆਦਾ ਕੰਪਲੀਕੇਟਡ ਕਰਤਾ ਕਿ ਬੰਦਾ ਇੱਕ ਅੱਧਾ ਸਾਲ ਰੱਖਦਾ ਤੇ ਉਸ ਤੋਂ ਬਾਅਦ ਆਪ ਹੀ ਤੌਬਾ ਕਰ ਜਾਂਦਾ, ਥਾਣਿਆਂ ਦੇ ਵਿੱਚ ਗੇੜੇ ਕੱਢਦਾ ਕੱਢਦਾ। ਇਹ ਗੌਰਮੈਂਟ ਦੀਆਂ ਪਾਲਿਸੀਆਂ ਜੀ। ਤੇ ਉਸ ਤੋਂ ਬਾਅਦ ਇੱਕ ਇਹ ਵੱਡਾ ਕਰਮ ਆ ਜੀ। ਤੇ ਦੂਜੀ ਚੀਜ਼ ਅਸੀਂ ਇਹ ਮਾਧਿਅਮ ਰਾਹੀਂ ਆ ਜਿਹੜਾ ਸਾਡਾ ਪੁਆਇੰਟ ਹੈ, ਤੁਸੀਂ ਜ਼ਰੂਰ ਦਿਖਾਉਣਾ ਜੀ। ਲੋਕ ਸ਼ਾਇਦ ਸਾਨੂੰ ਲੱਗਦਾ ਵੀ ਇਹ ਥੋੜ੍ਹਾ ਜਿਹਾ ਬਈ ਆਪਾਂ ਕਹਿ ਦਈਏ ਵੀ ਥੋੜ੍ਹਾ ਜਿਹਾ ਆਪਦੀ, ਜਿਵੇਂ ਮੈਨੂੰ ਇੰਟਰਨੈਟ ਦਾ, ਕਿਉਂਕਿ ਮੈਨੂੰ ਫੇਸਬੁੱਕ ਵਗੈਰਾ ਨਹੀਂ ਚਲਾਉਣਾ ਆਉਂਦਾ ਜੀ, ਨਾ ਕੋਈ ਟਿਕਟੋਕ, ਇੰਸਟਾਗ੍ਰਾਮ, ਮੈਨੂੰ ਇਹਦੇ ਬਾਰੇ ਕੁਛ ਨਹੀਂ ਪਤਾ, ਮੇਰੇ ਫੋਨ 'ਚ ਹੈ ਨਹੀਂ ਗੇ ਜੀ, ਤੇ ਇਸ ਕਰਕੇ ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ। ਪਰ ਉਹ ਯੂਟਿਊਬਾਂ ਤੋਂ ਮੁੰਡੇ ਦਿਖਾਉਂਦੇ ਰਹਿੰਦੇ ਆ, ਸੁਣਦੇ ਵੀ ਰਹਿੰਦੇ ਆ, ਤੇ ਬਈ ਜਿੱਦਾਂ ਇਹ ਕਰਦੇ ਆ ਵੀ।
ਥੋੜ੍ਹਾ ਜਿਹਾ ਵੀ ਜਿੱਦਾਂ ਪੰਜਾਬੀ ਇੱਥੋਂ ਹਟਾਤੀ, ਬੋਰਡ ਲਾਤੇ, ਬੋਰਡ ਬਦਲਤੇ, ਆਹ ਬਦਲਤਾ, ਉਹ ਬਦਲਤਾ, ਉਹ ਚੀਜ਼ਾਂ ਦੇ ਨਾਲੋਂ ਮੈਂ ਸਟਾਰਟ ਕੀਤਾ।
ਉਹ ਚੀਜ਼ਾਂ ਗਲਤ ਆ ਜੀ, ਇਹਨਾਂ ਵੱਲ ਧਿਆਨ ਦੇਣਾ ਚਾਹੀਦਾ
ਹੁਣ ਮੇਰੇ ਡੈਡੀ ਜੀ ਨੇ ਅੰਮ੍ਰਿਤਧਾਰੀ, ਮੇਰਾ ਬੇਟਾ ਵਾ ਇੱਥੇ ਤੁਸੀਂ ਦੇਖ ਸਕਦੇ ਹੋ, ਬਿਲਕੁਲ ਤਿਆਰ ਬਰ ਤਿਆਰ, ਦਮਾਲਾ ਬੰਨਿਆ ਅੰਮ੍ਰਿਤਧਾਰੀ। ਮੇਰੀਆਂ ਬੇਟੀਆਂ ਬਾਣੀ ਪੜ੍ਹਦੇ ਆ, ਪੰਜਾਬੀ ਪੜ੍ਹ ਲੈਂਦੇ ਆ, ਲਿਖ ਸਕਦੇ ਆ। ਮੈਂ ਆਪਦੇ ਘਰ ਤੋਂ ਮਹਾਰਾਜ ਜੀ ਨੇ ਸ਼ੁਰੂਆਤ ਕਰਵਾਈ, ਮੈਂ ਪੂਰਾ ਹੁਣ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਦੀ ਬਖਸ਼ਿਸ਼ ਕਰ ਰਹੇ ਨੇ। ਤਾਂ ਮੈਨੂੰ ਲੱਗਦਾ ਨਹੀਂ ਵੀ ਸਾਡੇ ਪਿੰਡ ਨੂੰ ਜਦੋਂ ਇੱਥੇ ਅਸੀਂ ਗੁਰਮਤਿ ਸਕੂਲ ਬਣਾਉਣਾ ਚਾਹੁੰਦੇ ਆ, ਹੁਣ ਲੋਕ ਕਰੀ ਜਾਂਦੇ ਸਕੂਲਾਂ 'ਚੋਂ ਆਹ ਇਤਿਹਾਸ ਹਟਾਤੇ, ਆਹ ਹਟਾਤਾ, ਆਹ ਨਹੀਂ ਪੜ੍ਹਾਇਆ ਜਾਂਦਾ, ਉਹ ਨਹੀਂ। ਅਸੀਂ ਆਪਦਾ ਗੁਰਮਤਿ ਸਕੂਲ ਬਣਾਵਾਂਗੇ ਤੇ ਦੇਖਾਂਗੇ ਫਿਰ ਸਾਨੂੰ ਕੌਣ ਰੋਕਦਾ।
ਜੀ।
ਅਸੀਂ ਆਪਦੇ ਸਕੂਲ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ, ਹਰੀ ਸਿੰਘ ਨਲੂਆ, 10ਵੇਂ ਪਾਤਸ਼ਾਹ, 6ਵੇਂ ਪਾਤਸ਼ਾਹ, ਪਹਿਲੇ ਪਾਤਸ਼ਾਹ, ਜੋ ਸਾਡਾ ਜੋ ਸ਼੍ਰੋਮਣੀ ਕਮੇਟੀ ਦਾ ਜੋ ਸਾਡਾ ਸਹੀ ਇਤਿਹਾਸ ਆ, ਸਾਨੂੰ ਕਿਸੇ ਤੋਂ ਆਗਿਆ ਨਹੀਂ ਲੈਣੀ। ਅਸੀਂ ਆਪਦੇ ਬੱਚਿਆਂ ਨੂੰ ਸਾਈਡ 'ਤੇ ਪੜ੍ਹਾਵਾਂਗੇ।
ਯੋਧਿਆਂ ਦੀਆਂ।
ਦੂਜੀ ਜਿਹੜੀ ਇੱਕ ਵੱਖਰੀ ਸਾਈਡ ਆ ਵੀ ਬੱਚੇ ਜਿਹੜੇ ਆਪਦਾ ਦੂਜੀ ਦੁਨਿਆਵੀ ਪੜ੍ਹਾਈ ਕਰਨੀ, ਉਹ ਕਿੱਥੇ ਮਰਜ਼ੀ ਪੜ੍ਹਨ, ਸਾਡਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ। ਟਾਈਮ ਤੋਂ ਬਾਅਦ ਅਸੀਂ ਮਾਂ ਪਿਓ ਨੂੰ ਕਨਵਿੰਸ ਕੀਤਾ ਵੀ ਸ਼ਾਮ ਦੇ ਸਾਨੂੰ 2 ਘੰਟੇ ਚਾਹੀਦੇ ਆ, ਬਕਾਇਦਾ ਉਹਨਾਂ ਦੇ ਟੈਸਟ ਹੋਇਆ ਕਰਨਗੇ। ਜਿਹੜਾ ਬੱਚਾ ਇਤਿਹਾਸ ਦੇ ਵਿੱਚ, ਕੀਰਤਨ ਦੇ ਵਿੱਚ ਅੰਮ੍ਰਿਤਧਾਰੀ ਛਕ ਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪੂਰਾ ਪਾਠੀ ਹੋਊ, ਉਹਨੂੰ 51,000, 31,000 ਕੋਈ ਇੱਦਾਂ ਦੀਆਂ ਪਾਲਿਸੀਆਂ ਲੈ ਕੇ ਆਵਾਂਗੇ, ਉਹਨੂੰ ਸਪੋਰਟ ਕਰਾਂਗੇ। ਉਹਨੂੰ ਲੋਕਾਂ ਦੇ ਦਿਹਾੜੀ ਕਰਨ ਦੀ ਲੋੜ ਨਹੀਂ, ਉਹਦਾ ਕੋਈ ਡੈਰੀ ਫਾਰਮ ਕੁਛ ਵੀ NRI ਸਾਡੇ ਕੋਟੇ ਦੇ ਵਿੱਚੋਂ ਉਹਨੂੰ ਬਿਲਕੁਲ ਉਹ ਲੋਨ ਦੇਵਾਂਗੇ, ਬਿਲਕੁਲ ਫ੍ਰੀ ਆਫ ਕੋਸਟ, ਕੋਈ ਉਹ 'ਤੇ ਚਾਰਜ ਨਹੀਂ ਹੋਊ, ਕੋਈ ਉਹਨੂੰ ਧੱਕੇ ਖਾਣ ਦੀ ਲੋੜ ਨਹੀਂ। ਪਿੰਡ ਦੀ ਕਮੇਟੀ ਦੇ ਸਾਹਮਣੇ, ਪਿੰਡ ਦੀ ਪੰਚਾਇਤ ਦੇ ਸਾਹਮਣੇ ਪੈਸਾ ਲਊ, ਮਹੀਨੇ ਬਾਅਦ ਆਪਣੀ ਇੰਸਟਾਲਮੈਂਟ ਭਰੀ ਜਾਊ। ਇਹਨੂੰ ਲੈ ਕੇ ਆਵਾਂ, ਕੋਈ ਕਿਸਾਨ ਦੀ ਫਸਲ ਡੁੱਬ ਜਾਂਦੀ ਆ, ਇੰਸ਼ੋਰੈਂਸ ਦੀ ਪਾਲਿਸੀ ਲੈ ਕੇ ਆਵਾਂਗੇ ਆਪਦੇ ਪਿੰਡ ਦੀ, ਆਪਦੇ ਪਿੰਡ ਦੀ। ਸਾਡੇ ਪਿੰਡ ਦਾ ਕਿਸਾਨ ਕੋਈ ਬਾਹਰ ਬੈਂਕਾਂ 'ਚ ਧੱਕੇ ਨਹੀਂ ਖਾਊ, ਕਿਸੇ ਦੀਆਂ ਮਿੰਨਤਾਂ ਨਹੀਂ ਖਾਊ। ਸਾਡੇ ਲਈ ਕਿੱਡੀ ਗੱਲ ਆ। ਜੇ ਗੌਰਮੈਂਟ ਕੀ ਦਿੰਦੀ ਆ, 500 ਦਾ ਚੈੱਕ ਦੇਗੀ, 700 ਦਾ ਚੈੱਕ ਦੇਗੀ, ਫਿਰ ਉਹ ਮਹੀਨਾ ਮਹੀਨਾ ਧੱਕੇ ਖਾਂਦੇ ਤੁਰੇ ਫਿਰਦੇ ਆ।
ਸ਼ੁਰੂਆਤ ਪਿੰਡ ਤੋਂ ਹੋਊਗੀ।
ਸਾਡੇ ਕੋਲੇ ਸਪੋਜ਼ ਕਰੋ 10 ਲੱਖ ਦਾ ਬਜਟ ਪਿਆ, ਸਾਡੇ ਅੱਜ ਕਿਸੇ ਸਾਡੀ ਫਸਲਾਂ ਦਾ 5 ਲੱਖ ਦਾ ਨੁਕਸਾਨ ਹੋ ਜਾਂਦਾ। ਚਲੋ ਸੋਚਦੇ ਹਾਂ ਕਿਸਾਨਾਂ ਨੂੰ ਵੰਡੀਏ, ਉਹਨਾਂ ਨੂੰ ਤਾਂ ਅਸੀਂ ਫੇਰ ਵੀ ਚੰਗੇ ਹਾਂ, ਅਸੀਂ 25-25 ਹਜ਼ਾਰ ਨੋਰਮਲ।
ਗੁਰਪੁਰਬ ਦਾ ਸਮਾਗਮ ਕਿੰਨਾ ਸਹਿਯੋਗ ਮਿਲਿਆ ਪਿੰਡ ਚੋਂ?
ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਦੇ 555ਵੇਂ ਪ੍ਰਕਾਸ਼ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਤੁਹਾਡੇ ਚੈਨਲ ਦੇ ਰਾਹੀਂ ਲੱਖ ਲੱਖ ਵਧਾਈਆਂ। ਜਿਹੜਾ ਸਾਡੇ ਪਿੰਡ ਚੀਮਿਆਂ ਦੇ ਵਿੱਚ ਇਹ ਉਪਰਾਲਾ ਹੋਇਆ ਵਾ, ਇਹ ਸਾਡੇ ਜਿਹੜੇ NRI ਭਰਾਵਾਂ ਦੀ ਸੋਚ ਸੀਗੀ ਤੇ ਉਹਦੇ ਨਾਲ ਸਾਡੇ ਪਿੰਡ ਦੇ ਨੌਜਵਾਨਾਂ ਨੇ, ਗੁਰੂ ਘਰ ਦੀਆਂ ਕਮੇਟੀਆਂ, ਪੰਚਾਇਤ ਨੇ ਨਾਲ ਰਲ ਕੇ ਪੂਰਾ ਸਹਿਯੋਗ ਦਿੱਤਾ। ਤੇ ਜਿਹੜਾ ਪ੍ਰੋਗਰਾਮ ਸੀਗਾ ਸਾਡਾ, ਇਹ 9 ਤਰੀਕ ਤੋਂ ਚੱਲ ਰਿਹਾ ਵਾ। 9 ਤਰੀਕ ਤੋਂ ਰਹਿਰਾਸ ਸਾਹਿਬ ਦੇ ਸਮੇਂ ਵਾਹਿਗੁਰੂ ਦਾ ਸਿਮਰਨ ਚੱਲਦਾ ਸੀਗਾ। 10 ਤਰੀਕ ਨੂੰ ਆਰੰਭਤਾ ਲਈ ਸੁਖਮਨੀ ਸਾਹਿਬ ਦਾ ਪਾਠ ਕੀਤਾ ਗਿਆ, ਜਿਸ ਦੇ ਵਿੱਚ ਵੱਧ ਤੋਂ ਵੱਧ ਨੌਜਵਾਨਾਂ ਨੇ ਸੇਵਾ ਕੀਤੀ ਆ, ਲੰਗਰ ਚਲਾਏ ਗਏ ਆ। ਤੇ 13 ਤਰੀਕ ਨੂੰ ਸ੍ਰੀ ਗੁਰੂ ਭਗਤ ਰਵਿਦਾਸ ਸਾਹਿਬ ਜੀ ਤੋਂ ਜਿਹੜਾ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਨੇ ਸੀਗੇ, ਮਹਾਰਾਜ ਦੇ ਸਰੂਪ ਲੈ ਕੇ ਆਂਦੇ ਉੱਥੋਂ। ਬੜੀ ਸ਼ਰਧਾ ਨਾਲ, ਪ੍ਰੇਮ ਦੇ ਨਾਲ ਸੰਗਤ ਨੇ ਜਿਹੜਾ ਬਹੁਤ ਉੱਥੇ ਸ਼ਰਧਾ ਦੇ ਨਾਲ ਆਪਣਾ ਗੁਰੂ ਸਾਹਿਬ ਨੂੰ ਨਤਮਸਤਕ ਹੋ ਕੇ ਜਿਹੜਾ ਉੱਥੇ ਸੇਵਾ ਕੀਤੀ ਆ ਤੇ ਗੁਰੂ ਗ੍ਰੰਥ ਸਾਹਿਬ ਨੂੰ ਭਗਤ ਰਵਿਦਾਸ ਜੀ ਤੋਂ ਲੈ ਕੇ ਗੁਰਦੁਆਰਾ ਦਮਦਮਾ ਸਾਹਿਬ ਤੱਕ ਲੈ ਕੇ ਆਂਦਾ ਤੇ ਕੱਲ੍ਹ 14 ਤਰੀਕ ਨੂੰ ਪਿੰਡ ਦੇ ਵਿੱਚ ਜੋ ਪ੍ਰਭਾਤ ਫੇਰੀ ਦੇ ਰੂਪ ਵਿੱਚ ਸ਼ਬਦ ਕੀਰਤਨ ਦੇ ਚੌਂਕੀਆਂ ਰਾਹੀਂ ਪਿੰਡ ਦੇ ਵਿੱਚ ਪਰਿਕਰਮਾ ਕੀਤੀ ਗਈ ਆ, ਉਸ ਦੇ ਵਿੱਚ ਵੀ ਸੰਗਤ ਦਾ ਬਹੁਤ ਯੋਗਦਾਨ ਸੀਗਾ। ਵੱਧ ਚੜ੍ਹ ਕੇ ਬੀਬੀਆਂ ਨੇ, ਭਰਾਵਾਂ ਨੇ, ਨੌਜਵਾਨਾਂ ਨੇ ਉਹਦੇ ਵਿੱਚ ਸੇਵਾ ਕੀਤੀ ਤੇ ਸ਼ਬਦ ਗਾਇਨ ਕੀਤਾ। ਤੇ ਅੱਜ ਜੋ ਭੋਗ ਤੋਂ ਉਪਰੰਤ ਭੋਗ ਦੇ ਸਮੇਂ ਸ੍ਰੀ ਦਰਬਾਰ ਸਾਹਿਬ ਤੋਂ ਭਾਈ ਸਾਹਿਬ ਸਿੰਘ ਜੀ ਨੇ ਕਥਾ ਵਿਚਾਰਾਂ ਕਰਕੇ ਸੰਗਤ ਨੂੰ ਨਿਹਾਲ ਕੀਤਾ ਤੇ ਉਸ ਤੋਂ ਉਪਰੰਤ ਜਿਹੜਾ ਮਹਾਰਾਜ ਦਾ ਸਰੂਪ ਸੀਗਾ ਜੀ, ਉਹ ਭਗਤ ਰਵਿਦਾਸ ਜੀ ਦੇ ਗੁਰਦੁਆਰਾ ਸਾਹਿਬ ਤੇ ਸੋ ਉਨੇ ਹੀ ਸਤਿਕਾਰ ਸਹਿਤ ਜਿੰਨੇ ਅਸੀਂ ਲੈ ਕੇ ਆਏ ਸੀ, ਉਸ ਤੋਂ ਜ਼ਿਆਦਾ ਸਤਿਕਾਰ ਸਹਿਤ ਉੱਥੇ ਮਹਾਰਾਜ ਨੂੰ ਸੁਸ਼ੋਭਿਤ ਕੀਤਾ ਵਾ। ਤੇ ਸਾਰੇ ਹੀ ਅਸੀਂ NRI ਭਰਾਵਾਂ ਦਾ, ਜਿਨ੍ਹਾਂ ਨੇ ਆਪਣਾ ਮਾਇਆ ਕਰਕੇ ਸੇਵਾ ਕੀਤੀ ਆ ਤੇ ਉਸ ਤੋਂ ਜ਼ਿਆਦਾ ਜਿਹੜਾ ਨੌਜਵਾਨਾਂ ਨੇ ਜਿਹੜੀ ਤਨ ਕਰਕੇ ਸੇਵਾ ਕੀਤੀ ਆ ਪਿੰਡ ਦੇ ਨੌਜਵਾਨਾਂ ਨੇ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਇੱਕ ਜੋ ਸਾਡੇ NRI ਵੀਰਾਂ ਭਰਾਵਾਂ ਦੀ ਸੋਚ ਸੀਗੀ ਵੀ ਕਿ ਗੌਰਮੈਂਟ ਸਕੂਲ ਚਲਾਉਣਾ ਵਾ, ਉਸ ਦੇ ਵਿੱਚ ਅਸੀਂ ਸਾਰੇ ਨੌਜਵਾਨਾਂ ਨੇ ਪਿੰਡ ਦਿਆਂ ਨੇ ਪ੍ਰਣ ਕੀਤਾ ਵਾ ਵੀ ਕਿ ਅਸੀਂ ਉਸ ਦੇ ਵਿੱਚ ਸਾਰੇ ਨੌਜਵਾਨ ਜਿਹੜੀ ਗੁਰੂ ਮਹਾਰਾਜ ਦੀ ਸੰਥਿਆ ਲੈਣਗੇ ਤੇ ਗੁਰੂ ਮਹਾਰਾਜ ਸੰਥਿਆ ਲੈਣ ਦੇ ਨਾਲ ਮਹਾਰਾਜ ਸਾਡੇ ਤੇ ਕਿਰਪਾ ਕਰਨਗੇ। ਅਸੀਂ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਮਹਾਰਾਜ ਕਿਰਪਾ ਕਰਨਗੇ ਕਿ ਨੌਜਵਾਨ ਜਿਹੜੇ ਧਰਮ ਦੇ ਨਾਲ ਜੁੜਨਗੇ ਧਰਮ ਦੇ ਨਾਲ ਜੁੜ ਕੇ ਆਪਣੇ ਧਰਮ ਦਾ ਪ੍ਰਚਾਰ ਕਰਨਗੇ, ਪ੍ਰਸਾਰ ਕਰਨਗੇ ਤੇ ਆਪਣੇ ਧਰਮ ਨੂੰ ਜਿਹੜਾ ਖੋਖਲਾ ਹੋ ਰਿਹਾ
ਜੀ,
ਨਸ਼ਿਆਂ ਤੋਂ ਦੂਰ।
ਨਸ਼ਿਆਂ ਤੋਂ ਦੂਰ ਕਰਕੇ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ।